ਜੋ ਬੋਲੇ ਸੋ ਨਿਰਭੈ, ਬੋਲ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ। ਬੋਲ ਬਾਬਾ ਕਮਲੀਆ ਜੀ ਮਹਾਰਾਜ ਕੀ ਜੈ। ਬੋਲ ਬਾਬਾ ਗੁਰਦਿੱਤਾ ਜੀ ਮਹਾਰਾਜ ਕੀ ਜੈ। ਬੋਲ ਬਾਬਾ ਧਰਮਚੰਦ ਜੀ ਮਹਾਰਾਜ ਕੀ ਜੈ। ਸਭ ਸੰਗਤਾਂ ਨੂੰ ਬੇਨਤੀ ਹੈ, ਅਰਦਾਸ ਹੈ ਭਾਈ, ਸਭ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਜੀ ਦੇ ਪੰਜ ਸੌ ਇਕੱਤੀਵੇਂ ਜਨਮ ਦਿਨ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ। ਤਾਂ ਸਭ ਨੇ ਇੱਕ ਸਤੰਬਰ ਨੂੰ ਆਪਣੋ ਆਪਣੇ ਅਸਥਾਨਾਂ ਦੇ ਉੱਤੇ, ਘਰਾਂ ਦੇ ਵਿੱਚ ਬਾਬਾ ਜੀ ਦਾ ਰੋਟ ਪ੍ਰਸ਼ਾਦ, ਦੋਏ ਦੇਗ, ਯਾਨੀ ਕਿ ਵੀ ਕੁਛ ਵੀ ਚੂਰਮਾ ਬਣਾਓ, ਹੈ ਨਾ। ਬਾਬਾ ਜੀ ਦੀ ਜਨਮ ਉਤਸਵ ਨੂੰ ਚਾਰ ਚੰਦ ਲਾਓ, ਜੈ ਜੈਕਾਰ ਹੋਵੇ ਸਾਰਿਆਂ ਦੇ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਘਰਾਂ 'ਚ ਸੁੱਖ ਸ਼ਾਂਤੀ ਭਗਵਾਨ ਬਖਸ਼ੇ, ਜੈ ਜੈਕਾਰ ਹੋਵੇ ਸਭ ਦੀ। ਜੋ ਜੀ ਆਵੇ ਸੋ ਰਾਜੀ ਜਾਵੇ, ਜੋ ਬੋਲੇ ਸੋ ਨਿਰਭੈ, ਬੋਲ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ।